ਵਾਹਿਗੁਰੂ ਜੀ, ਅੱਜ ਅਸੀਂ ਲੈ ਕੇ ਆਏ ਹਾਂ ਜੀ ਇਨੋਵਾ ਕ੍ਰਿਸਟਾ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੱਚੀ ਮਾਡਲ, ਵੇਰੀਐਂਟ ਜੀ ਚੌਵੀ, ਡੀਜ਼ਲ ਵਰਜਨ, ਪੀ ਬੀ ਪੰਜਾਹ ਨੰਬਰ, ਫਸਟ ਓਨਰ, ਸਿਰਫ ਸੌ ਕਿਲੋਮੀਟਰ ਚੱਲੀ ਹੈ, ਜਮਾਂ ਨਵੀਂ ਗੱਡੀ ਹੈ, ਏਰੀਆ ਮਾਨਸਾ, ਰੇਟ ਬਾਈ ਲੱਖ ਪੰਜਾਹ ਹਜ਼ਾਰ, ਬਾਈ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਅਠਾਨਵੇਂ ਇੱਕ ਸੌ ਇਕਵੰਜਾ ਤਰੇਹਠ ਤਿੰਨ ਸੌ ਸੋਲਾਂ, ਅਠਾਨਵੇਂ ਇੱਕ ਸੌ ਇਕਵੰਜਾ ਤਰੇਹਠ ਤਿੰਨ ਸੌ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਨੋਵਾ ਕ੍ਰਿਸਟਾ ਗੱਡੀ ਦੋ ਹਜ਼ਾਰ ਪੱਚੀ ਮਾਡਲ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ 'ਚ ਦੇਖ ਸਕਦੇ ਹੋ। ਰੋਟਾਵੇਟਰ ਵਿਕਾਊ ਹੈ ਜੀ, ਇੱਕਦਮ ਸਾਫ਼ ਓਕੇ ਚੱਲਦਾ, ਰੇਟ ਹੈ ਜੀ ਪਚਵੰਜਾ ਹਜ਼ਾਰ, ਵਧੀਆ ਓਕੇ ਚੱਲਦਾ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ। ਏਰੀਆ ਪਿੰਡ ਰਤਨਗੜ੍ਹ ਲੁਧਿਆਣਾ, ਨੇੜੇ ਕੁਮਕਲਾ। ਅਠਾਸੀ ਨੌ ਸੌ ਚੌਵੀ ਤਿੰਨ ਜ਼ੀਰੋ ਉਨਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੋਟਾਵੇਟਰ ਜਿਹੜਾ ਇੱਕਦਮ ਵਧੀਆ ਸਾਫ਼ ਚੱਲਦਾ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਬਾਕੀ ਤੁਸੀਂ ਇੱਕ ਵਾਰ ਵੀਡੀਓ ਜ਼ਰੂਰ ਦੇਖ ਲਿਓ, ਸਾਫ਼ ਕੰਡੀਸ਼ਨ ਦਾ, ਤੁਸੀਂ ਵੀਡੀਓ ਦੇਖ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਸਿਰਫ ਚੌਂਹਠ ਸੌ ਕਿਲੋਮੀਟਰ ਚੱਲਿਆ ਬੁਲਟ ਵਿਕਾਊ ਹੈ ਜੀ, ਪਿੰਡ ਧਨੌਲਾ ਬਰਨਾਲਾ, ਦੋ ਚਾਬੀਆਂ, ਰੇਟ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ, ਇੱਕ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਇਹ ਹੈਗਾ ਜੀ ਪਿੰਡ ਧਨੌਲਾ ਬਰਨਾਲਾ 'ਚ, ਦੋ ਚਾਬੀਆਂ ਨੇ, ਸਿਰਫ ਚੌਂਹਠ ਸੌ ਕਿਲੋਮੀਟਰ ਚੱਲਿਆ ਬੁਲਟ ਵਿਕਾਊ ਆ। ਪਚਾਸੀ ਦੋ ਸੌ ਚੁਰਾਸੀ ਬਾਈ ਦੋ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਿਰਫ ਚੌਂਹਠ ਸੌ ਕਿਲੋਮੀਟਰ ਚੱਲਿਆ ਬੁਲਟ ਹੈ ਜਿਹੜਾ ਖਰੀਦ ਸਕਦੇ ਹੋ। ਟਾਟਾ ਇੰਡੀਗੋ ਮਾਂਝਾ ਗੱਡੀ ਵਿਕਾਊ, ਦੋ ਹਜ਼ਾਰ ਤੇਰਾਂ ਮਾਡਲ, ਏਰੀਆ ਪਿੰਡ ਬੈਦਵਾਲਾ ਸਿਰਸਾ, ਰੇਟ ਇੱਕ ਲੱਖ ਦਸ ਹਜ਼ਾਰ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਵੀ ਨੁਕਸ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗਾ, ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਖਰੀਦਣ ਲਈ ਨੰਬਰ ਨੋਟ ਕਰ ਲਓ ਜੀ, ਮਾਲਕ ਵੀਰ ਦਾ ਸਕਰੀਨ ਤੇ ਚੱਲ ਰਿਹਾ, ਚੁਰਾਨਵੇਂ ਇੱਕ ਸੌ ਪੈਂਹਠ ਅਠਾਸੀ ਤਿੰਨ ਸੌ ਪੱਚੀ, ਇਸ ਨੰਬਰ ਤੇ ਫੋਨ ਕਰਕੇ ਟਾਟਾ ਇੰਡੀਕਾ ਮਾਂਝਾ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਇੱਕ ਲੱਖ ਦਸ ਹਜ਼ਾਰ ਖਰੀਦ ਸਕਦੇ ਹੋ। ਬਲੈਨੋ ਗੱਡੀ ਵਿਕਾਊ ਹੈ ਜੀ, ਟੌਪ ਮਾਡਲ ਦੋ ਹਜ਼ਾਰ ਬਾਈ, ਜਮਾਂ ਨਵੀਂ ਗੱਡੀ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਤਰੀਕੇ ਦੇ ਨਾਲ ਗੱਡੀ ਦੀ ਵੀਡੀਓ ਜਿਹੜੀ ਬਣਾ ਕੇ ਭੇਜੀ ਹੈ, ਤੁਸੀਂ ਘਰ ਬੈਠੇ ਹੀ ਗੱਡੀ ਨੂੰ ਦੇਖ ਸਕਦੇ ਹੋ ਜੀ। ਬਲੈਨੋ ਗੱਡੀ ਵਿਕਾਊ ਹੈ ਜੀ, ਟੌਪ ਮਾਡਲ ਦੋ ਹਜ਼ਾਰ ਬਾਈ, ਜਮਾਂ ਨਵੀਂ ਗੱਡੀ ਹੈ, ਪਚਾਨਵੇਂ ਪਰਸੈਂਟ ਟਾਇਰ ਨੇ, ਉੱਨੀ ਹਜ਼ਾਰ ਚੱਲੀ ਹੈ ਜੀ, ਏਰੀਆ ਗੁਰਦਾਸਪੁਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਇਕਾਨਵੇਂ ਇੱਕ ਸੌ ਚੁਰੰਜਾ ਛਿਆਨਵੇਂ ਚਾਰ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਮਸ਼ੀਨਰੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ ਵੇਚਣਾ ਚਾਹੁੰਦੇ ਹੋ ਤਾਂ ਸਾਡਾ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਇੱਕ ਤੁਸੀਂ ਪੰਜ ਸੱਤ ਮਿੰਟਾਂ ਦੀ ਵਧੀਆ ਵੀਡੀਓ ਬਣਾ ਲਓ ਜੀ ਫੁੱਲ ਸਕਰੀਨ ਦੀ, ਨਾਲ ਸਾਰੀ ਜਾਣਕਾਰੀ ਭੇਜੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਚਲਾ ਦਿੱਤੀ ਜਾਊਗੀ ਜੀ। ਸੋ ਜਾਣਕਾਰੀ ਭੇਜਣਾ ਜ਼ਰੂਰੀ ਹੈ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ।
ਜਨਰੇਟਰ ਵਿਕਾਊ ਹੈ ਜੀ ਪੰਜ ਕਿਲੋ ਵਾਟ ਦਾ, ਜਨਰੇਟਰ ਵਿਕਾਊ ਹੈ ਪੰਜ ਕਿਲੋ ਵਾਟ ਦਾ। ਏਰੀਆ ਪਿੰਡ ਚੁੱਗੇ ਕਲਾ ਬਠਿੰਡਾ, ਰੇਟ ਹੈ ਜੀ ਪੈਂਤੀ ਹਜ਼ਾਰ। ਚੁੱਗੇ ਕਲਾ ਬਠਿੰਡਾ ਏਰੀਏ 'ਚ ਜਨਰੇਟਰ ਵਿਕਾਊ ਆ ਪੰਜ ਕਿਲੋ ਵਾਟ ਦਾ, ਪੈਂਤੀ ਹਜ਼ਾਰ ਰੁਪਏ ਰੇਟ ਹੈ। ਬਾਕੀ ਮੌਕੇ ਤੇ ਬਾਕੀ ਮੌਕੇ ਤੇ ਹੋ ਜੂਗਾ ਜੀ ਘਾਟਾ ਵਾਧਾ। ਪੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਿਆ। ਸਤਾਨਵੇਂ ਅੱਠ ਸੌ ਸੋਲਾਂ ਬਾਰਾਂ ਚਾਰ ਸੌ ਸਤਾਈ, ਸਤਾਨਵੇਂ ਅੱਠ ਸੌ ਸੋਲਾਂ ਬਾਰਾਂ ਚਾਰ ਸੌ ਸਤਾਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਨਰੇਟਰ ਜਿਹੜਾ ਪੈਂਤੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਸਤਾਨਵੇਂ ਮਾਡਲ ਹੈ, ਪੰਜਾਬ ਨੰਬਰ ਹੈ ਜੀ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਅਗਲੇ ਟਾਇਰ ਨਵੇਂ ਨੇ, ਪਿਛਲੇ ਪੰਜਾਹ ਪਰਸੈਂਟ ਨੇ, ਫੁੱਲ ਗਰੰਟੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦੋ। ਇੱਕ ਸੱਤਰ ਰੇਟ ਰੱਖਿਆ ਗਿਆ, ਅਗਲੇ ਟਾਇਰ ਨਵੇਂ ਨੇ ਜੀ, ਪਿਛਲੇ ਪੰਜਾਹ ਪਰਸੈਂਟ ਨੇ, ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਅਠਾਸੀ ਪੰਜ ਸੌ ਉਣੰਜਾ ਜ਼ੀਰੋ ਤਰਵੰਜਾ ਉਣੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਹੁਣ ਆਪਾਂ ਤੁਹਾਡੇ ਲਈ ਛੇ ਕਿੱਲੇ ਜ਼ਮੀਨ ਲੈ ਕੇ ਆਏ ਹਾਂ, ਪੂਰੀ ਟੌਪ ਦੀ ਸਿਰੇ ਦੀ ਝੋਨੇ ਵਾਲੀ ਜ਼ਮੀਨ ਹੈ ਇਹ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰੀਏ ਜੀ ਕਿਹੋ ਜਿਹਾ ਰਸਤਾ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ ਕੱਲਿਆਂ ਦੀ ਮੋਟਰ ਹੈ ਜੀ, ਤਕਸੀਮ ਟੱਕ ਹੈ, ਏਰੀਆ ਸੰਗਰੂਰ ਹੈ ਜੀ। ਸੰਗਰੂਰ ਦਾ ਇਹ ਵਾਹਣ ਹੈ, ਛੇ ਕਿੱਲੇ ਜ਼ਮੀਨ ਹੈ ਜੀ, ਕੱਲਿਆਂ ਦੀ ਮੋਟਰ, ਤਕਸੀਮ ਟੱਕ, ਏਰੀਆ ਸੰਗਰੂਰ, ਨੇੜੇ ਮਸਤੂਆਣਾ ਸਾਹਿਬ, ਦੋ ਰਸਤੇ ਜ਼ਮੀਨ ਨੂੰ ਲੱਗਦੇ ਨੇ ਜੀ। ਸੰਗਰੂਰ ਤੋਂ ਸੱਤ ਕਿਲੋਮੀਟਰ ਹੈ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਜ਼ਮੀਨ ਖਰੀਦਣ ਵਾਸਤੇ ਇਹ ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਪੰਜ ਇੱਕੀ ਜ਼ੀਰੋ ਸਤੱਤਰ, ਤਿਰਾਸੀ ਛੇ ਸੌ ਪੰਜ ਇੱਕੀ ਜ਼ੀਰੋ ਸਤੱਤਰ, ਇਹ ਜ਼ਮੀਨ ਦੇ ਮਾਲਕ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਛੇ ਕਿੱਲੇ ਜ਼ਮੀਨ, ਕੱਲਿਆਂ ਦੀ ਮੋਟਰ, ਤਕਸੀਮ ਟੱਕ, ਸੰਗਰੂਰ ਦਾ ਇਹ ਵਾਹਣ ਹੈ। ਇਹ ਨੰਬਰ ਤੇ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਲੈ ਕੇ ਜ਼ਮੀਨ ਦੇਖ ਕੇ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਟੱਕ ਤੁਹਾਡੇ ਲਈ ਜ਼ਮੀਨ ਦਾ ਲੈ ਕੇ ਆਏ ਹਾਂ ਜੀ। ਵੀਹ ਕਿੱਲੇ ਜ਼ਮੀਨ ਵਿਕਾਊ ਹੈ ਜੀ, ਕਿੱਲਾ ਨੰਬਰ ਰਜਿਸਟਰੀ, ਦੋ ਵੀਹ ਵੀਹ ਦੀਆਂ ਮੋਟਰਾਂ, ਇੰਦਰਾ ਗਾਂਧੀ ਨਹਿਰ ਦੇ ਕੋਲੇ, ਸੜਕ ਤੋਂ ਦੋ ਕਿੱਲੇ ਅੰਦਰ, ਇੱਕ ਵਿੱਚ ਘਰ ਵੀ ਬਣਿਆ ਹੋਇਆ। ਸਾਰੀ ਜ਼ਮੀਨ ਝੋਨੇ ਵਾਲੀ ਹੈ, ਪਾਣੀ ਵਾਲਾ ਡੱਗ ਬਣਿਆ ਹੋਇਆ ਜੀ। ਰੇਟ ਹੈ ਜੀ ਪੰਤਾਲੀ ਲੱਖ ਡਿਮਾਂਡ ਕਿੱਲੇ ਦੀ, ਪੰਤਾਲੀ ਲੱਖ ਰੁਪਇਆ ਕਿੱਲੇ ਦੀ ਡਿਮਾਂਡ ਰੱਖੀ ਗਈ ਹੈ ਜੀ। ਝੋਨੇ ਵਾਲਾ ਇਹ ਵਾਹਣ ਹੈ ਜੀ, ਵੀਹ ਕਿੱਲੇ ਜ਼ਮੀਨ ਹੈ, ਕਿੱਲਾ ਨੰਬਰ ਰਜਿਸਟਰੀ, ਵੀਹ ਵੀਹ ਦੀਆਂ ਦੋ ਮੋਟਰਾਂ ਲੱਗੀਆਂ ਹੋਈਆਂ ਨੇ, ਇੰਦਰਾ ਗਾਂਧੀ ਨਹਿਰ ਦੇ ਕੋਲੇ ਹੈ ਜੀ, ਸੜਕ ਤੋਂ ਦੋ ਕਿੱਲੇ ਅੰਦਰ ਹੈ ਜੀ, ਵਿੱਚ ਇੱਕ ਘਰ ਵੀ ਬਣਿਆ ਹੋਇਆ ਤੇ ਸਾਰੀ ਜ਼ਮੀਨ ਝੋਨੇ ਵਾਲੀ ਹੈ ਜੀ। ਰੇਟ ਹੈ ਪੰਤਾਲੀ ਲੱਖ ਰੁਪਇਆ ਕਿੱਲੇ ਦਾ, ਪੰਤਾਲੀ ਲੱਖ ਰੁਪਏ ਕਿੱਲੇ ਦੀ ਡਿਮਾਂਡ ਹੈ। ਏਰੀਆ ਮੰਡੀ ਡੱਬਵਾਲੀ। ਖਰੀਦਣ ਲਈ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ, ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ।
ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਕਈ ਭੈਣ ਭਰਾ ਇਸ ਨੰਬਰ ਤੇ ਕਾਲ ਕਰਕੇ ਪੁੱਛਦੇ ਨੇ, ਸੋ ਤੁਹਾਨੂੰ ਦੱਸ ਦਈਏ, ਜਿੱਥੇ ਤੁਸੀਂ ਜਿਹੜੀ ਚੀਜ਼ ਦੇਖੀ ਹੁੰਦੀ ਹੈ ਜੀ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਲਓ, ਵੀਡੀਓ ਨੂੰ ਰੋਕ ਲਓ, ਉੱਥੇ ਤੁਸੀਂ ਤਾਹਾਂ ਵਾਲੀ ਸਾਈਡ ਮਾਲਕਾਂ ਦੇ ਨੰਬਰ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। ਸੋ ਇਹ ਨੰਬਰ ਜਿਹੜਾ, ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਚੈਨਲ ਦਾ WhatsApp number ਹੈ ਜੀ। ਤੁਸੀਂ ਇੱਥੇ ਦਿੱਤੇ ਨੰਬਰਾਂ ਤੇ ਸੰਪਰਕ ਕਰਿਆ ਕਰੋ ਤੇ ਮਾਲਕਾਂ ਦੇ ਨਾਲ ਗੱਲ ਕਰ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਸਾਨੀ ਦੇ ਨਾਲ ਘਰ ਬੈਠੇ ਹੀ ਸੇਲ ਹੋ ਸਕਦੀਆਂ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ। ਜਿਹੜੇ ਵੀਰ ਵਾਹਿਗੁਰੂ ਲਿਖਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਦੀ ਭਾਲ ਦੇ ਵਿੱਚੋਂ ਜਾਂ ਤੁਸੀਂ ਕੋਠੀ ਮਕਾਨ ਖਰੀਦਣ ਦੇ ਚਾਹਵਾਨ ਹੋ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ। ਸੋ ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਹਿਸਾਬ ਨਾਲ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ ਜੀ। ਸੋ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਕਿੰਨੇ ਕੁ ਰੇਟ ਦੇ ਵਿੱਚ ਵੀ ਤੁਹਾਨੂੰ ਚਾਹੀਦੀ ਹੈ ਜੀ। ਸਾਰੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ ਜੀ। ਤੇ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਛੋਟਾ ਮੋਟਾ ਤੁਸੀਂ ਕੋਈ ਵੱਡਾ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰੋ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਆਪਦੀ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊਗੀ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।